ਸਾਰਾ ਅਸੀਂ ਆਗੂ ਨਹੀਂ ਸਾਡੀ ਪਾਰਟੀ ਇਦਾਂ ਦੀ ਹੈ ਸਾਡੀ ਪਾਰਟੀ ਦੇ ਵਿੱਚ ਮੰਤਰੀ ਵੀ ਹੁੰਦਾ ਆ ਵਲੰਟੀਅਰ ਵੀ ਹੁੰਦਾ ਐਮਐਲਏ ਵੀ ਹੁੰਦਾ ਅਸੀਂ ਕਦੀ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਦੇ ਅਸੀਂ ਪਾਰਟੀ ਦੇ ਸ਼ਿਪਾਈ ਆਂ ਪਾਰਟੀ ਦੇ ਵਲੰਟੀਅਰ ਆਂ ਪਾਰਟੀ ਨੇ ਡਿਊਟੀ ਲਈ ਆ ਪਾਰਟੀ ਦੀ ਜਿੱਤ ਹੋਊਗੀ ਔਰ ਮਾਨ ਸਾਹਿਬ ਨੇ ਜਿਹੜਾ ਕਿਹਾ ਕਿ 13 0 ਪਹਿਲੀ ਵਾਰ ਪੰਜਾਬ ਦੇ ਇਤਿਹਾਸ ਚੋਂ ਜਾਦਾ ਜਦੋਂ 92 ਪਹਿਲਾਂ ਜਿੱਤਿਆ ਸੀ 13 ਜਾਂ 13 ਸੀਟਾਂ ਜਿਹੜੀਆਂ ਜਿੱਤ ਕੇ ਅਰਵਿੰਦ ਕੇਜੀਵਾਲ ਤੇ ਭਗਵੰਤ ਮਾਨ ਜੀ ਦੀ ਚੋਲੀ ਚ ਪੋ ਮੈਂ ਕਿਉਂਕਿ ਗੁਰੂ ਰਾਮਦਾਸ ਜੀ ਦੇ ਘਰ ਹਰਮੰਦਰ ਸਾਹਿਬ ਮੱਥਾ ਟੇਕਣਾ ਦਰਗਾਹਾਂ ਮੰਦਰ ਮੱਥਾ ਟੇਕਣਾ ਹੋਰ RAMTIR ਥੋੜੇ ਮੱਥਾ ਟੇਕਣਾ ਮੈਂ ਅਸ਼ੀਰਵਾਦ ਲੈਣ ਆਇਆ ਪਦਮਾਤਮਾ ਦੀ ਕਿ ਸਾਡੇ ਕੌਮੀ ਕੋਨਵੀਨਰ ਅਰਵਿੰਦ ਕੇਰਦੀਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇਰੀ ਡਿਊਟੀ ਲਈ ਹੈ ਓ ਯਾਰ ਅਮਰਦਾਸ ਸਾਹਿਬ ਸ਼ਹਿਰ ਦੀ ਸੇਵਾ ਦੀ ਜਿਹੜੀ ਡਿਊਟੀ ਲਈ ਹੈ ਇਹ ਸੀਟ ਜਿੱਤ ਕੇ ਕੇ.ਡੀ.ਓਲ ਸਾਹਿਬ ਤੇ ਮਾਨ ਸਾਹਿਬ ਦੀ ਝੋਲੀ ਚ ਪਾਉਣੀ ਹੈ ਇਸ ਕਰਕੇ ਸਭ ਤੋਂ ਪਹਿਲਾਂ ਕੈਂਪੇਨ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਨੂੰ ਦਾਮਦਾਸ ਜੀ ਦੇ ਕੋਲ ਅਸ਼ੀਰਵਾਦ ਲੈਣ ਆਏ ਬਸ ਅੱਜ ਮੱਥਾ ਟੇਕਣ ਤੋਂ ਚੁਣੌਤੀਆਂ ਬੜੀਆਂ ਨੇ ਜੀ ਕਾਹਦੀਆਂ ਜੀ ਕੀ ਹੋ ਗਿਆ ਹਾਂਜੀ ਜੀ ਸਿੰਘ ਕੋਈਲਾ ਵੱਲੋਂ ਪੋਸਟਰ ਬਣੇ ਲਵਾਏ ਜਾ ਰਹੇ ਆ ਕੋਈ ਗੱਲ ਨਹੀਂ ਪੋਸਟਰਾਂ ਦਾ ਕੰਮ ਨਹੀਂ ਬਣਦਾ ਕੰਮਾਂ ਦਾ ਕੰਮ ਹੁੰਦਾ ਕੰਮ 2 ਸਾਲ ਦੇ ਕੰਮ ਜਿਹੜੇ ਉਹਨਾਂ ਨਾਲ ਗੱਲ ਬਣਦੀ ਹੈ ਜਮਾਨਾ ਬਦਲ ਗਿਆ ਕੰਦਾ ਕਾਵਿਅ ਕੀਤਾ ਪੋਸਟਰ ਲਾਉਣ ਦੀ ਲੋਕ ਕੰਮ ਦੇਖਦੇ ਆ ਮਾਨ ਸਰਕਾਰ ਨੇ ਜਿੰਨੇ ਕੰਮ ਕੀਤੇ 2 ਸਾਲ ਸਦ ਉਹਦਾ ਨਵੇੜਾ ਹੋ ਹਾਂਜੀ ਅੱਜ ਸਰ ਮੇਦੀ ਡਿਊਟੀ ਲੱਗੀ ਆ ਗੁਰੂ ਰਾਮਦਾਸ ਜੀ ਦੀ ਨਗਰੀ ਨੂੰ ਬਾਬੇ ਗੁਰੂ ਆਮਦਾਸ ਜੀ ਦੀ ਨਗਰੀ ਦੇ ਜਿਹੜੇ ਮੁੱਦੇ ਨੇ ਜਿਹੜੇ ਇੱਥੇ ਮਸਲੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਇਸ ਨਗਰੀ ਦਾ ਨਾਂ ਜਿਹੜਾ ਪਹਿਲਾਂ ਹੀ ਬਹੁਤ ਵੱਡਾ ਨਾਂ ਆ ਪਰ ਸ਼ਹਿਰ ਨੂੰ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਬਾਹਰੋਂ ਸ਼ਹਿਰ ਦੇ ਅੰਦਰ ਦਾਖਲ ਹੋਵੇ ਤੋ ਉਹਨੂੰ ਮਾਣ ਮਹਿਸੂਸ ਹੋਵੇ ਬੇਦੀ ਇਹ ਡਿਊਟੀ ਆ ਕਿ ਜਿਹੜੇ ਅੰਮ੍ਰਿਤਸਰ ਦੇ ਸਾਡੇ ਵਪਾਰੀ ਨੇ ਸਨਤਕਾਰ ਨੇ ਸਾਡਾ ਜੂਥ ਹੈ ਉਹਨਾਂ ਦੇ ਵਿਕ ਬਾਰੇ ਜਿਹੜੇ ਉਹ ਮਸਲੇ ਮਤਲਬ ਜਿਹੜੇ ਦਿੱਲੀ ਸਰਕਾਰ ਨਾਲ ਸੰਬੰਧਤ ਆ ਉਹ ਠੀਕ ਕਰਾਂਗੇ ਉਹ ਲੈ ਕੇ ਆਵਾਂਗੇ ਉਹ ਸਭ ਤੋਂ ਜ਼ਿਆਦਾ ਜੂਰੀ ਕਿ ਦਿੱਲੀ ਤੇ ਹਦਿਆਣੇ ਦੇ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਨੇ ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ 'ਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂੰਗਾ ਕਿਉਂਕਿ ਪੰਜਾਬ ਖੇਤੀਬਾੜੀ ਪ੍ਰધાન ਸੂਬਾ ਹੈ ਤੇ ਖੇਤੀਬਾੜੀ ਪ੍ਰધાન ਸੂਬੇ ਦੇ ਵਿੱਚ ਕਿਸਾਨੀ ਜਿਹੜੀ ਜਿਹੜੀ ਅੱਜ ਸਟਰਗਲ ਕਰਦੀ ਹੈ ਉਨਾਂ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ ਖੇਤੀਬਾੜੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸੋ ਮੈਂ ਲੋਕ ਸਭਾ ਦੇ ਚਮਤਸਰ ਦੇ ਮੁੱਦੇ ਅਮਰਸਰ ਦੇ ਵਿੱਚ ਸੰਤ ਨੂੰ ਲੈ ਕੇ ਆਉਣਾ ਮੁਰ ਅਮਰਸਰ ਦੇ ਵਿੱਚ ਜਿਹੜਾ ਸਾਡਾ ਟ੍ਰੇਡ ਪਾਈਚਰ ਹੈ ਉਹਨੂੰ ਮਜ਼ਬੂਤ ਕਰਨਾ ਤੇ ਕਿਸਾਨੀ ਦੇ ਮਸਲੇ ਚੁੱਕੜੇ ਇਹ ਮੇਰੀ ਪਹਿਲੀ ਡਿਊਟੀ ਹੋ